ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਖਸ ਦਾ ਸ਼ਰਬਤ, ਜਾਂ ਫਿਰ ਇਹਨੂੰ ਖੁਸ਼ ਵੀ ਕਹਿ ਦਿੰਦੇ ਆ। ਇਹ ਜੜੀ ਬੂਟੀ ਹੁੰਦੀ ਆ ਆਯੁਰਵੈਦਿਕ। ਉਹਦੇ ਲਈ ਖਸ ਆਪਾਂ ਲੈ ਲਈ ਆ, ਇਹ ਜੜਾਂ ਜਿਹੀਆਂ ਹੁੰਦੀਆਂ ਨੇ, ਥੋੜੀ ਜਿਹੀ ਲੈ ਲਵਾਂਗੇ ਤੇ ਤਿੰਨ ਚਾਰ ਵਾਰ ਪਾਣੀ 'ਚ ਧੋ ਕੇ ਰਾਤ ਨੂੰ ਭਿਓ ਕੇ ਰੱਖ ਦੇਵਾਂਗੇ ਆਪਾਂ ਇਹਨੂੰ। ਦੋ ਗਲਾਸ ਪਾਣੀ ਦੇ ਲਏ ਆ ਤੇ ਸਵੇਰੇ ਇਹੀ ਪਾਣੀ ਤੇ ਇਹੀ ਜੜਾਂ ਪਾ ਕੇ ਆਪਾਂ ਚੀਨੀ ਪਾ ਕੇ ਲੋੜ ਅਨੁਸਾਰ, ਮੈਂ ਇੱਕ ਕੌਲੀ ਚੀਨੀ ਦੀ ਪਾਈ ਆ, ਸਾਰੀਆਂ ਜੜਾਂ ਵਿੱਚ ਪਾ ਲਵਾਂਗੇ। ਇਹਨੂੰ ਉਬਾਲ ਲਵਾਂਗੇ ਜਦੋਂ ਤੱਕ ਅੱਧਾ ਨਹੀਂ ਰਹਿ ਜਾਂਦਾ ਹੈਗਾ ਜਾਂ ਇਸ ਤੋਂ ਵੀ ਘੱਟ ਰਹਿ ਜਾਵੇ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਉਸ ਤੋਂ ਬਾਅਦ ਇਹਨੂੰ ਆਪਾਂ ਛਾਣ ਲਵਾਂਗੇ। ਛਾਣਨੀ ਲਈ ਆ ਤੇ ਸੂਤੀ ਕੱਪੜਾ ਲੈ ਲਿਆ ਮਲਮਲ ਦਾ। ਛਾਣਨ ਤੋਂ ਬਾਅਦ ਤੁਸੀਂ ਇਹਨੂੰ ਜਿਹੜਾ ਸਟੋਰ ਕਰਕੇ ਵੀ ਰੱਖ ਸਕਦੇ ਹੋ ਤੇ ਸ਼ਰਬਤ ਇਹਦਾ ਜਦੋਂ ਮਰਜ਼ੀ ਬਣਾ ਕੇ ਪੀ ਸਕਦੇ ਹੋ। ਆਪਾਂ ਦੋ ਤਰ੍ਹਾਂ ਦਾ ਬਣਾਵਾਂਗੇ, ਇੱਕ ਵਿੱਚ ਹਰਾ ਕਲਰ ਮਿਲਾ ਦੇਵਾਂਗੇ, ਗ੍ਰੀਨ ਕਲਰ ਦਾ ਬਣ ਜਾਊਗਾ। ਗਲਾਸ ਦੇ ਵਿੱਚ ਬਰਫ਼ ਪਾ ਕੇ, ਥੋੜਾ ਸਿਰਪ ਪਾ ਕੇ, ਥੋੜਾ ਪਾਣੀ ਪਾ ਕੇ, ਉੱਪਰ ਪੁਦੀਨਾ ਰੱਖ ਕੇ ਤੁਸੀਂ ਪੀ ਸਕਦੇ ਹੋ ਇਹਨੂੰ। ਦੂਜਾ ਵੀ ਇਦਾਂ ਹੀ ਪੀ ਸਕਦੇ ਹੋ। ਇਹ ਸਰੀਰ ਨੂੰ ਠੰਡਕ ਦਿੰਦਾ ਹੈ, ਪੇਟ ਦੀ ਗਰਮੀ, ਜਲਨ, ਤੇਜ਼ਾਬ, ਬੁਖਾਰ ਤੇ ਪਿਸ਼ਾਬ ਦੀ ਜਲਨ ਆ ਜਿਹੜੀ ਸਹੀ ਰੱਖਦਾ।